ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਏ ਹੋਏ ਆ ਆਪਾਂ ਭਰਾ ਮੇਰੇ ਤਲਵੰਡੀ ਸਾਬੋ ਜਸਵੀਰ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਅੱਠ ਸੌ ਪਚਵੰਜਾ ਹੈ। ਹਾਂ, ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਤੇ ਜਸਵੀਰ ਬਾਈ ਕੋਲੇ ਆਏ ਆ ਤੇ ਬਾਈ ਨਾਲ ਕਰਾਉਣਾ ਗੱਲ। ਹੋਰ ਜਸਵੀਰ, ਕੀ ਹਾਲ ਚਾਲ ਆ?
ਠੀਕ ਆ ਬਾਈ, ਵਧੀਆ।
ਓਕੇ ਜਮਾ।
ਹਾਂ।
ਤੇ ਝੋਨਾ ਝਾਨਾ ਫਿਰ ਲਾਗੇ ਲਾਉਣ ਕੇ ਨਾ?
ਨਾ, ਹਜੇ ਤਾਂ ਨਹੀਂ ਲੱਗੇ ਬਾਈ।
ਫੱਕ ਫੁੱਕ ਤਿਆਰ ਹੈ?
ਹਾਂ, ਪੱਕਾ ਬੀਜ ਯਾਰ।
ਐਤਕੀ ਤਿਆ ਖਰਾਬ ਬਹੁਤ ਹੋਈਆਂ ਫੱਕਾਂ ਹਨਾ ਗਰਮੀ ਨਾਲ।
ਹਾਂ, ਆਪਾਂ ਤਾਂ ਕਰਦੇ ਨਹੀਂ ਬਾਈ ਯਾਰ ਖੇਤੀ, ਆਪਣਾ ਮੇਰਾ ਤਾਇਆ ਕਰਦਾ।
ਅੱਛਾ ਅੱਛਾ, ਠੀਕ ਆ।
ਹਾਂ,
ਤੇ ਆਪਣਾ ਆਪਣਾ ਟਰੈਕਟਰ ਨਾਲ ਹੀ ਆ ਪ੍ਰੋਗਰਾਮ।
ਆਪਾਂ ਤਾਂ ਕਿਤੇ ਖੇਤ ਹੀ ਨਹੀਂ ਗਏ। ਹਾਂ, ਆਪਣਾ ਰੈਸਟੋਰੈਂਟ
ਤੇ ਆ ਫਰੈਂਡੋ ਫਾਰਮ ਬਾਰੇ ਦੱਸੋ।
ਬਾਈ, ਮਾਡਲ ਰਾਜਸਥਾਨ ਨੰਬਰ ਹੈ ਨੌਰ ਦਾ।
ਬਾਈ ਮਾਡਲ, ਰਾਜਸਥਾਨ ਨੰਬਰ ਹੈ।
ਹਾਂ, ਇਹ ਐਨਓਸੀ ਪੰਜਾਬ ਹਰਿਆਣੇ ਦੀ ਕਿਤੋਂ ਦੀ ਮਰਜ਼ੀ ਮੰਗਾਉਣੀ ਹੋਵੇ ਮੰਗਾ ਲਿਆ ਮਿਲ ਜੂਗੀ।
ਠੀਕ ਆ, ਮਿਲ ਜੂਗੀ।
ਐਨਓਸੀ ਦਾ ਖਰਚਾ ਸਾਡਾ, ਬੀਮੇ ਦਾ ਮਾਲਕ ਦਾ ਜਿਹੜਾ ਲੈ ਕੇ ਜਾਊਗਾ।
ਅੱਛਾ, ਸਹੀ ਗੱਲ ਆ। ਤੇ ਇੰਜਨ ਗੇਅਰ ਦਾ ਕਿਵੇਂ ਫਿਰ?
ਫੁੱਲ ਗਾਰੰਟੀ ਬਈ, ਨਵਾਂ ਟਰੈਕਟਰ ਬਾਈ ਮਾਂ ਨਾਲ ਦੇ ਪਏ ਆ ਮਗਰਲੇ ਮੂਰਲੇ ਪਾਏ ਆ, ਸ਼ੌਂਕੀ ਪਵਾਏ ਆ ਬੰਦੇ।
ਟਾਇਰ ਟੂਰ ਮੂਹਰਲੇ ਪਾਏ ਹਨਾ? ਹਾਂ, ਸ਼ੌਂਕੀਆ ਪਾਇਆ ਨਵੇਂ ਜਮਾ।
ਹਾਂ
ਤੇ ਜਮਾ ਟਰੈਕਟਰ ਭਰਾ ਮੇਰੇ ਕੋਕਾ ਪੀਸ ਹੀ ਪਿਆ, ਨਵਾਂ ਟਰੈਕਟਰ ਆ, ਬਾਈ ਮਾਡਲ ਆ ਨਾ।
ਹਾਂ,
ਤੇ ਆਹ ਦੇਖ ਲਓ, ਟਾਇਰ ਮਗਰਲੇ ਨਾਲ ਦੇ ਆ ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਚਾਰ ਚੁਫੇਰੇ ਦਿਖਾ ਦੇਣਾ ਤੁਹਾਨੂੰ ਘੁੰਮ ਕੇ, ਇੱਧਰੋਂ ਵੀ ਦੇਖ ਲਓ। ਆ ਜਮਾ ਘੈਂਟ ਟਰੈਕਟਰ ਪਿਆ, ਚਾਰ ਚੁਫੇਰੋਂ ਘੁੰਮ ਕੇ ਦਿਖਾਤਾ ਤੈਨੂੰ। ਤੇ ਪੂਰਾ ਸੋਹਣਾ ਟਰੈਕਟਰ ਆ ਭਰਾ ਮੇਰੇ। ਇੰਜਨ ਗੇਅਰ ਦੀ ਤੇ ਲਿਫਟ ਦੀ ਤਾਂ ਫੁੱਲ ਗਾਰੰਟੀ ਆ ਨਾ?
ਆਹ ਨਵਾਂ ਟਰੈਕਟਰ ਹੀ ਹੋਏ ਕੁਛ ਨਹੀਂ।
ਹਾਂ, ਨਵਾਂ ਟਰੈਕਟਰ ਆ, ਸਾਈਡ ਗੇਅਰ ਆ ਹਨਾ।
ਹਾਂ
ਚਾਰ ਚੁਫੇਰੋਂ ਆਪਾਂ ਦਿਖਾ ਦਈਏ ਘੁੰਮ ਕੇ। ਤੇ ਕੋਕਾ ਪੀਸ ਹੀ ਆ ਭਰਾ ਮੇਰੇ, ਆ ਦੇਖ ਲਓ, ਘੈਂਟ ਗੱਲਬਾਤ ਆ ਜਮਾਂ। ਤੇ ਇਹ ਤੇ ਮੰਨ ਕੇ ਚੱਲ ਲੋਨ ਫਾਈਨੈਂਸ ਵੀ ਹੋ ਜੂਗਾ, ਪੁਰਾਣਾ ਟਰੈਕਟਰ ਵੀ ਕੱਟ ਲਓਗੇ ਨਾ।
ਹਾਂ, ਹੋ ਜੂਗਾ। ਆ ਕੱਟ ਲਾਂਗੇ।
ਤੇ ਬਾਈ ਮਾਡਲ ਆ ਤੇ ਚਾਰ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਆਪਾਂ?
ਚਾਰ ਲੱਖ ਪੱਚੀ ਹਜ਼ਾਰ ਦਾ ਟਰੈਕਟਰ।
ਚਾਰ ਲੱਖ ਪੱਚੀ ਹਜ਼ਾਰ ਦਾ। ਠੀਕ ਆ, ਦੇਖ ਲਓ ਭਰਾ ਮੇਰੇ, ਚਾਰ ਲੱਖ ਤੇ ਬਾਈ ਕਹਿੰਦਾ ਪੱਚੀ ਹਜ਼ਾਰ ਦਾ ਛੱਡ ਦਾਂਗੇ। ਪੁਰਾਣਾ ਟਰੈਕਟਰ ਵੀ ਕੱਟ ਲਾਂਗੇ, ਲੋਨ ਫਾਈਨੈਂਸ ਵੀ ਕਰਾ ਦਾਂਗੇ ਆਦਾ। ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ ਹਨਾ, ਝੋਟਾ ਟਰੈਕਟਰ ਹੈ ਵੀ, ਫਾਈਬਰ ਵਾਲੀ ਛਤਰੀ ਲੱਗੀ ਹੋਈ ਆ।
ਹਾਂ, ਡੈਕ ਲੱਗਿਆ,
ਡਿੱਕ ਡੁੱਕ ਦੇਖੋ ਤੁਸੀਂ, ਪੂਰਾ ਘੈਂਟ ਲੱਗਿਆ ਹੋਇਆ।
ਰੇਡੀਅਲ ਟਾਇਰ ਪਾ ਰੱਖਿਆ ਬੰਦੇ ਨੇ ਚਾਰੇ।
ਹਾਂ, ਡਿੱਕ ਡੁੱਕ ਦੇਖੋ ਯਾਰ ਹਨਾ, ਘੈਂਟ ਗੱਲਬਾਤ ਆ।
ਆ ਪਿੱਛੇ ਸਾਰਾ ਰੇਡੀਅਲ ਟਾਇਰ ਪਾ ਰੱਖੇ ਪਿਛਲੇ ਪੋਲੋ ਕੰਪਨੀ ਦੇ।
ਰੇਡੀਅਲ ਟਾਇਰ ਪੋਲੋ ਦੇ ਕਿ ਕਿ ਕਹੇ ਸੋਲਾਂ ਵਾਲੇ ਕਿਹੜੇ ਇਹ?
ਹਾਂ, ਇਹ ਚੌਦਾਂ ਵਾਲੇ ਜੀ ਲੱਗਦੇ, ਸੋਲਾਂ ਵਾਲੇ ਆ।
ਚੌਦਾਂ ਵਾਲੇ ਆ ਭਰਾ ਮੇਰੇ, ਲੱਗਦੇ ਸੋਲਾਂ ਵਾਲੇ ਆ ਨਾ।
ਹਾਂ,
ਤੇ ਆਹ ਦੇਖ ਲਓ ਭਰਾ ਮੇਰੇ, ਲੱਗਦੇ ਸੋਲਾਂ ਵਾਲੇ ਟਾਇਰ ਤੇ ਹੈ ਚੌਦਾਂ ਵਾਲੇ। ਤੇ ਆਹ ਦੇਖ ਲਓ, ਆਹ ਵੀ ਨਵੇਂ ਨਾ, ਘੈਂਟ ਗੱਲਬਾਤ ਆ। ਚਾਰ ਚੁਫੇਰੇ ਘੁੰਮ ਕੇ ਦਿਖਾ ਦੇਣਾ ਤੁਹਾਨੂੰ। ਇਹ ਹਰਿਆਣਾ ਨੰਬਰ ਆ
ਹਰਿਆਣਾ ਨੰਬਰ ਹੈ ਜੀ।
ਐਚ ਆਰ।
ਹਾਂ,
ਠੀਕ ਆ। ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ, ਇਹਦੇ ਵੀ ਲੋਨ ਫਾਈਨੈਂਸ ਹੋ ਜੂਗਾ।
ਫੁੱਲ ਗਾਰੰਟੀ ਹੈ ਜੀ। ਹਾਂ, ਇਹ ਤਾਂ ਹੋਊਗਾ ਜੀ।
ਆਹ ਦੇਖ ਲਓ, ਪੂਰਾ ਸੋਹਣਾ ਟਰੈਕਟਰ ਹੈ, ਡਿੱਕ ਡੁੱਕ ਲੱਗਿਆ ਭਰਾ ਮੇਰੇ। ਇੱਧਰ ਨਵਾਂ ਵੱਡਾ ਡਿੱਕ ਲੱਗਿਆ ਤੇ ਪੂਰੀ ਘੈਂਟ ਗੱਲਬਾਤ ਆ ਹਨਾ। ਪੂਰਾ ਪਾਵਰ ਸਟੀਅਰਿੰਗ ਆ ਦੇਖੋ, ਕੋਕਾ ਪੀਸ ਹੀ ਆ ਯਾਰ। ਇਹ ਕਲੋਸ ਕਰ
ਹਾਂ, ਕਲੋਜ਼ ਕਰ ਇੰਜਨ ਗੱਲ। ਹਾਂ,
ਕਲੋਸ ਕਰ ਇੰਜਨ ਦਿਖਾ ਦੇਣਾ ਤੈਨੂੰ। ਆਹ ਦੇਖੋ, ਉਹ ਲਿਖਿਆ ਹੋਇਆ ਕਲੋਸ ਕਰ।
ਪੂਰਾ ਸੋਹਣਾ ਟਰੈਕਟਰ ਆ ਯਾਰ। ਆਹ ਰਿੰਬ ਰੁੰਬ ਦੇਖੋ ਤੁਸੀਂ, ਐ ਜਮਾਂ ਨਾ ਸਾਫ਼ ਪਿਆ, ਕਿਸੇ ਪਾਸੇ ਨਾ ਦਾਗ ਵੀ ਨਹੀਂ ਲੱਗਾ ਟਰੈਕਟਰ ਦੇ ਯਾਰ ਹਨਾ।
ਟਰੈਕਟਰ ਪੂਰਾ ਇੱਕ।
ਰਿੰਬ ਰੁੰਬ ਤੁਹਾਨੂੰ ਸਾਰੇ ਦਿਖਾ ਦਿੰਨੇ ਆ, ਐ ਕਿਤੇ ਦਾਗ ਨਹੀਂ ਲੱਗਿਆ, ਸੋਹਣਾ ਟਰੈਕਟਰ ਪਿਆ ਭਰਾ ਮੇਰੇ। ਕਿਹੜਾ ਮਾਡਲ ਹੈ ਇਹ? ਤੇਰਾਂ ਤੇਰਾਂ ਮਾਡਲ ਹੈ ਨਾ?
ਹਾਂ, ਤੇਰਾਂ ਜੀ, ਤੇਰਾਂ।
ਤੇਰਾਂ ਮਾਡਲ ਆ। ਚਾਰ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ ਯਾਰ?
ਇਹ ਦੇ ਦਾਂਗੇ ਆਪਾਂ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ।
ਚਾਰ ਲੱਖ ਪੈਂਹਠ ਹਜ਼ਾਰ ਦਾ। ਤੇ ਅੱਗੇ ਆ ਗਿਆ ਆਪਣੇ ਕੋਲ ਫਾਰਮ ਸੱਠ
ਹਾਂ, ਫਾਰਮ ਸੱਠ ਡਬਲ ਕਲੱਚ, ਅੱਠ ਛੇ ਮਾਡਲ ਆ, ਛੇ ਮਾਡਲ ਆ,
ਹੈ, ਡਬਲ ਕਲਚ ਹੈ ਇਹ।
Double clutch.
Tyre ਤਾਂ ਨਵੇਂ ਆ, ਮੂਹਰਲੇ ਦਾ ਪੋਲੋ ਦੇ ਆ ਦੇਖੋ, ਹਲੇ ਗੁੱਡੀਆਂ ਤੋਂ ਵੀ ਨਹੀਂ ਘਸਿਆ, ਤੇ ਮਗਰਲੇ ਵੀ ਟਾਇਰ ਬਹੁਤ ਸੋਹਣੇ ਪਏ ਆ ਨਾ।
ਹਾਂ, ਨਵੇਂ ਅੱਸੀ ਪਚਾਸੀ ਪੈਸੇ ਪਏ ਆ।
ਹਾਂ, ਆਹ ਦੇਖ ਲਓ, ਪੂਰਾ ਸੋਹਣਾ ਟਰੈਕਟਰ ਆ ਯਾਰ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ। ਆ ਦੇਖੋ, ਕੋਕਾ ਪੀਸ ਹੀ ਆ, ਬਹੁਤ ਸੋਹਣਾ ਯਾਰ, ਬਾਹਲੀ ਸਫਾਈ ਚ ਰੱਖਿਆ ਕਿਤੇ ਨੇ ਨਾ।
ਹਾਂ, ਓਰੀਜਨਲ ਟਰੈਕਟਰ ਸਾਰਾ।
ਹਾਂ, ਬਾਹਲੀ ਸਫਾਈ ਚ ਰੱਖਿਆ ਭਰਾ ਮੇਰੇ ਜਮਾਨਾ, ਕੋਕਾ ਪੀਸ ਹੀ ਆ। ਚਾਰ ਸਵੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ। ਇੰਜਨ ਗੇਅਰ ਦਾ ਓਕੇ ਹੈ, ਜਮਾ ਕੋਕਾ ਪੀਸ ਹੀ ਹੈ।
ਓਕੇ ਓਕੇ ਜੀ, ਓਕੇ। ਹਾਂਜੀ।
ਇਹ ਤਾਂ ਨਹੀਂ ਪੁਰਾਣਾ ਪੁਰਾਣਾ ਟਰੈਕਟਰ ਦਾ ਕੱਟਿਆ ਜਾਊਗਾ ਇਹ ਚ ਨਾ,
ਹੈ ਪੁਰਾਣਾ ਕੱਟ ਲਾਂਗੇ ਆਪਾਂ, ਕੱਟ ਲਾਂਗੇ, ਪੁਰਾਣਾ ਕੱਟ ਲਾਂਗੇ, ਕੋਈ ਦਿੱਕਤ ਨਹੀਂ। ਇਹਦੇ ਲੋਨ ਨਹੀਂ ਹੁੰਦਾ ਟਰੈਕਟਰ ਤੇ। ਹਾਂ, ਇਹ ਐਫੀਡੇਟ ਤੇ ਰਹੂਗਾ।
ਲੋਨ ਨਹੀਂ ਹੁੰਦਾ ਇਹ ਤੇ। ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ?
ਇਹ ਦੋ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਪਚਵੰਜਾ ਹਜ਼ਾਰ ਦਾ। ਦੇਖੋ ਭਰਾਵੋ, ਬਹੁਤ ਸੋਹਣਾ ਟਰੈਕਟਰ ਆ। ਅੱਗੇ ਆ ਗਿਆ ਅੱਠ ਸੌ ਪਚਵੰਜਾ, ਇਹਦੇ ਵੀ ਟਾਇਰ ਤਾਂ ਮੂਹਰਲੇ ਤਾਂ ਨਵਿਆਂ ਵਰਗੀ ਆ ਭਰਾ ਮੇਰੇ।
ਨਵੇਂ ਹੀ ਹੈ ਟਰੈਕਟਰ ਤਾਂ,
ਹਾਂ, ਤੇ ਮਗਰਲੇ ਵੀ ਟਾਇਰ ਬਹੁਤ ਸੋਹਣੇ ਆ ਦੇਖੋ,
ਪਚਾਸੀ ਪੈਸੇ। ਔਰ
ਚੌਦਾਂ ਨੌ ਅਠਾਈ ਵਾਲੇ ਘੈਂਟ ਟਰੈਕਟਰ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ।
ਆ ਬਾਈ ਜੀ ਨਾਲ ਸੋਹਣਾ ਪਿਆ ਬਾਈ, ਆ ਸਾਰਾ ਜੈਨੂਅਨ ਟਰੈਕਟਰ ਆ।
ਹਾਂ, ਉਹ ਪੂਰਾ ਸੋਹਣਾ ਪਿਆ ਯਾਰ ਹਨਾ, ਘੈਂਟ ਗੱਲਬਾਤ ਆ।
ਹਾਂ,
ਤੇ ਇਧਰੋਂ ਦਿਖਾ ਦਿੰਦਾ ਤੁਹਾਨੂੰ, ਦੇਖੋ ਆਹ ਕੀ ਚੀਜ਼ ਹੈ ਇਹਦੇ
ਆ ਤਾਂ ਉਹੀ ਆ, ਪਲੱਗ ਆ ਦਾ।
ਪਲੱਗ ਜਾ। ਅੱਛਾ, ਇੰਜਨ ਗੇਅਰ ਦਾ ਓਕੇ ਇਹ, ਡਬਲ ਡਿਸਟ੍ਰੀਬਿਊਟਰ ਲੱਗਿਆ ਨਾ
ਹਾਂ, ਡਬਲ, ਉਹਦੇ ਵੀ ਡਬਲ ਹੀ ਸੀ।
ਇੰਜਨ ਗੇਅਰ ਦਾ।
ਇੰਜਨ ਦੀ ਫੁੱਲ ਗਾਰੰਟੀ ਹੈ, ਸਰਸਾ ਨੰਬਰ ਹੈ, ਲੋਕਲ।
ਹਰਿਆਣਾ ਨੰਬਰ, ਹਾਂ, ਸਰਸਾ ਲੋਕਲ, ਪਾਵਰ ਸਟੀਅਰਿੰਗ।
ਹਾਂ, ਐਨਓਸੀ ਪੰਜਾਬ ਦੀ ਮੰਗਣੀ ਹੋਈ ਲਿਆ ਦਾਂਗੇ।
ਅੱਛਾ, ਪੰਜਾਬ ਦੀ ਐਨ ਓ ਸੀ ਮਿਲ ਜੂ ਭਰਾ ਮੇਰੇ। ਤੇ ਆਹ ਵੇਖ ਲਓ, ਕੋਕਾ ਪੀਸ ਹੀ ਆ, ਮਗਰਲੇ ਹੀ ਪੋਲੋ ਦੇ ਟਾਇਰ ਆ।
ਹਾਂ,
ਤੇ ਆਹ ਦੇਖ ਲਓ, ਜਮਾ ਕੋਕਾ ਪੀਸ ਹੀ ਆ। ਤੇ ਮਾਡਲ ਕਿਹੜਾ ਇਹ? ਕਿਹੜਾ ਮਾਡਲ ਹੈ?
ਇਹ ਤੇਰਾਂ ਆ ਵੀ ਤੇਰਾਂ।
ਤੇਰਾਂ ਮਾਡਲ ਆ ਭਰਾ ਮੇਰੇ
ਇਹ ਕਲੋਸ ਕਰ ਇੰਜਨ ਹਣੀ, ਉਹ ਕਲੋਸ ਕਰ ਇੰਜਨ ਆ।
ਇਹ। ਅੱਛਾ, ਇਹ ਕ੍ਰਾਸ ਕਰ ਇਹਦੀ, ਉਹ ਕਲੋਸ ਕਰ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆ ਹਨਾ।
ਹਾਂ, ਨਾਲ ਹੀ ਜੀ ਨਾਲ।
ਤੇ ਕਿੰਨੀ ਡਿਮਾਂਡ ਹੈ ਇਹਦੀ?
ਇਹ ਚਾਰ ਪਚੱਤਰ ਹੈ,
ਚਾਰ ਪਝੱਤਰ। ਕਿੰਨੇ ਦਾ ਛੱਡ ਦਾਂਗੇ?
ਇਹ ਆਪਾਂ ਦੇ ਦਾਂਗੇ ਨੱਟ ਪੈਟ ਚਾਰ ਲੱਖ ਪਚਵੰਜਾ ਹਜ਼ਾਰ ਦਾ।
ਚਾਰ ਲੱਖ ਪਚਵੰਜਾ ਹਜ਼ਾਰ ਦਾ। ਤੇ ਆਪਣਾ ਫੋਨ ਨੰਬਰ ਬੋਲ।
ਫੋਨ ਨੰਬਰ ਤਾਂ ਆਪਣਾ ਪਚਾਨਵੇਂ ਅਠਾਰਾਂ ਛਿਆਲੀ ਅੱਠ ਜ਼ੀਰੋ ਦੋ ਹੈ।
ਅੱਛਾ,
ਤੇ ਕਿਸੇ ਬੰਦੇ ਨੇ ਜੋ ਟਰੈਕਟਰ ਲੈਣਾ ਹੋਵੇ ਤਾਂ ਫੋਨ ਕਰੇ ਬਾਈ, ਸਵਾਲ ਲੈਣ ਖਾਤਰ ਬੰਦਾ ਫੋਨ ਨਾ ਕਰੇ ਯਾਰ, ਬਾਹਲੇ ਉਹੀ ਕਰੀ ਜਾਂਦੇ ਬਿਨਾਂ ਗੱਲ ਤੋਂ।
ਹਾਂ, ਬਾਲੇ ਉਹੀ ਕਰੀ ਜਾਂਦੇ ਨਾ, ਸਹੀ ਗੱਲ ਆ। ਹਾਂ, ਤੇ ਜਿਹੜੇ ਨੇ ਭਰਾ ਮੇਰੇ ਟਰੈਕਟਰ ਲੈਣਾ ਤੇ ਉਹੀ ਬਾਈ ਨੂੰ ਫੋਨ ਕਰਿਓ, ਤੇ ਜਾਂ WhatsApp message ਕਰ ਦਿਆ ਕਰੋ ਇਹਦੇ ਤਾਂ, ਤੇ ਬਾਈ ਆਪੇ ਤੁਹਾਨੂੰ ਜਵਾਬ ਦੇਊਗਾ। ਤਲਵੰਡੀ ਸਾਬੋ ਆ। ਤੇ ਵੀਡੀਓ ਚੰਗੀ ਲੱਗੀ,
ਪੰਪ ਦੇ ਜਮਾ ਸਾਹਮਣੇ।
ਮੰਡੀ ਆ।
ਹਾਂ।
ਸਰਦੂਲਗੜ੍ਹ ਆਪਾਂ ਟਰੈਕਟਰ ਖੜਾਉਣੇ ਹੁੰਨੇ ਆ, ਜੌਂਡੀ ਏਜੰਸੀ ਦੇ ਜਮਾ ਸਾਹਮਣੇ।
ਠੀਕ ਆ, ਜਿਹੜਾ ਕੋਈ ਸਰਦੂਲਗੜ੍ਹ ਵਾਲਾ ਉੱਥੇ ਹੀ ਮਿਲ ਸਕਦਾ।
ਹਾਂ, ਉੱਥੇ ਮਿਲ ਸਕਦਾ।
ਤੇ ਪੰਪ ਦੇ ਸਾਹਮਣੇ ਮੰਡੀ ਆ ਅ, ਲੱਗਦੀ ਆ ਭਰਾ ਮੇਰੇ ਤਲਵੰਡੀ ਸਾਬੋ। ਤੇ ਵੀਡੀਓ ਚੰਗੀ ਲੱਗੀ ਤੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਭਰਾ, ਧੰਨਵਾਦ, ਜਿਉਂਦੇ ਵੱਸਦੇ ਰਹੋ।